ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇੱਧਰ ਪੰਮੇ ਦੇ ਖੇਤਾਂ ਕੰਨੀ ਆਏ ਵੇ ਤੇ ਅੱਜ ਜਿਹੜਾ ਗੰਨਾ ਬੀਜਿਆ ਪੰਮੇ ਨੇ, ਵਿੱਚ ਲਸਣ ਲਾਇਆ ਵੱਟਾਂ ਪਰ, ਜੰਮਿਆ ਲਸਣ ਨਾ, ਤੇ ਗੰਨਾ ਵੀ ਜੰਮਣ ਲੱਗ ਗਿਆ ਕਿਤੇ ਕਿਤੇ। ਜਿਹੜਾ ਜੰਮਣਾ ਜੰਮ ਲਿਆ, ਹੁਣ ਠੰਡ ਕਰਕੇ ਬਾਹਰ ਰੁਕ ਜਾਣਾ ਇਹ। ਤੇ ਇੱਧਰ ਇਹਨੇ ਜਵੀ ਬੀਜੀ ਵੀ ਹੈ, ਤੇ ਜਵੀ ਦੇ ਨਾਲ ਮੂੰਗੀ ਮਸਰੀ ਬੀਜੀ ਹੈ। ਮਿਲੋ ਜੀ ਪੰਮੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੰਮੇ, ਕਿਆ ਬੀਜਤਾ ਇਹਨਾਂ ਚ? ਮਸਰੀ?
ਵਿੱਚ ਮਸਰੀ ਬੀਜੀ ਵੀ ਆ।
ਛੋਲੇ ਨੇ ਵੀ ਦੇਖਤੀ।
ਛੋਲੇ ਬਾੜੇ 'ਚ ਬੀਜੇ ਵੀ ਆ।
ਅੱਛਾ, ਪਰ ਸੁਣਿਓ ਕਿਤੇ?
ਹਾਂ, ਛੋਲੇ ਤਾਂ ਬਹੁਤ ਵਧੀਆ ਹੋ ਗਏ ਤੇ ਮਸਰੀ ਨੂੰ ਯਾਰ ਪੰਗਾ ਹੋ ਗਿਆ ਵੀ ਇਹਦੇ ਪਰ ਮਿੱਟੀ ਨਹੀਂ ਪਈ ਪ੍ਰੋਪਰ।
ਹਾਂ, ਨੰਗੀ ਪਈ ਹੈ। ਇਹ ਦਾਣੇ
ਮੈਂ ਤਾਂ ਸ਼ੁਰੂ ਕਰਿਆ ਤਾਂ ਇੱਥੇ ਤੇ ਤਾਂ।
ਬਹੁਤ ਮੋਟੇ ਮੋਟੇ ਮਸਰੀ।
ਦਾਣੇ ਮੋਟੇ, ਬੀਜ ਬਹੁਤ ਮੋਟਾ ਤਾ।
ਹੈ ਨਾ? ਆ ਵੀ ਜੀ।
ਪਰ ਤਿੰਨ ਚਾਰ ਲਾਈਨਾਂ 'ਚ ਥੋੜੀ ਦਿੱਕਤ ਆਈ ਸੀ, ਬਾਅਦ 'ਚ ਤਾਂ ਮੈਂ ਲਿਫਾਫਾ ਬੰਨ ਲਿਆ ਤਾ।
ਅੱਛਾ, ਉਹ ਜੰਮ ਵੀ ਆਈ?
ਹੈਂ?
ਜੰਮੀ ਤਾਂ ਨਹੀਂ ਹਲੇ?
ਤੁਰ ਪਈ ਕਈ ਜਗ੍ਹਾ।
ਅੱਛਾ।
ਇੱਕ ਥੋੜੀ ਜਿਹੀ ਗਿੱਲ ਵੀ ਹਿਸਾਬ ਦੀ ਸੀ।
ਹਿਸਾਬ ਦੀ ਉਹਦੀ। ਹਾਂ।
ਜਿਹੜਾ ਸਭ ਤੋਂ ਬੜਾ ਪੰਗਾ ਹੋ ਗਿਆ ਨਾ, ਆਹ ਮਿੱਟੀ ਪ੍ਰੋਪਰ ਨਹੀਂ ਪਈ।
ਵੈਸੇ ਹਾਂ, ਇੱਕ ਕਿਹੜੀ ਮਸ਼ੀਨ ਦਾ ਬੀਜੀ ਇਹ?
ਫਾਰਮਿੰਗ ਵਾਲੀ ਉਹਦੀ।
ਉਹ ਪੰਮੇ ਹੋਰ ਹੈ, ਜਿਹੜਾ ਉਹਦਾ ਸਿਆੜ ਹੈ ਨਾ, ਉਹਦੇ ਪਿੱਛੇ ਵੀ ਸੰਗਲੀ ਚਾਹੀਦੀ ਹੈ।
ਮੈਂ ਤਾਂ ਕਹਿੰਦਾ ਕਿ ਮੈਂ ਲਿਫਾਫਾ ਬੰਨਤਾ ਤਾ।
ਅੱਛਾ।
ਛੇ ਕੁ ਲਾਈਨਾਂ ਤੋਂ ਬਾਅਦ ਉੱਥੇ ਜਾ ਕੇ ਮੈਂ ਲਿਫਾਫਾ ਬੰਨਿਆ, ਫਿਰ ਮਿੱਟੀ ਵਧੀਆ ਪਈ ਆ।
ਠੀਕ ਹੈ।
ਇਹਦਾ ਕੋਈ ਚੱਕਰ ਨਹੀਂ, ਨਾ ਜੰਮੀ ਪਾਣੀ ਲਾ ਦੇਣਾ ਆਪਾਂ ਨੇ।
ਅੱਛਾ।
ਪਾਣੀ ਲੱਗੇ ਤੇ ਜੰਮਿਆ ਇਹਨੂੰ ਵੀ।
ਆ ਪਾਣੀ ਤੇ ਜੰਮਿਆ, ਪਰ ਉਹ ਹੁਣ ਆਹ ਦਾਣਾ ਬਾਹਰ ਪਿਆ ਤਾ ਪੰਮੇ।
ਫੁੱਲਿਆ ਉਸ ਗੱਲ।
ਆਏ ਉਸਕਾ ਫੁੱਲ ਕੇ ਤੁਰ ਪਿਆ।
ਹਾਂ, ਉਸ ਗੱਲ ਤੁਰ ਪੈਣਾ ਨੇ।
ਹਾਂ।
ਆਹੇ ਵੀ 5-4 ਦਿਨ ਲੈ ਲੈਣੇ। ਕਣਕ ਵਾਲਾ ਕੰਮ ਯਾਰ, ਜਿਕਣਾ ਬੂਟਿਆਂ ਦੀ ਜੜਾਂ ਵਿੱਚ ਪੋਲ ਰਹਿ ਜਾਂਦੀ ਆ ਸੁੱਕ ਕੇ, ਥੋੜੀ ਜਿਹੀ ਪੋਲਾ ਹੁੰਦਾ ਨਾ, ਸੁੱਕ ਜਾਂਦਾ ਛੇਤੀ।
ਹਾਂ। ਹਾਂ ਹਾਂ ਹਾਂ।
ਉੱਥੇ ਕਣਕ ਦੇਖੀ ਕਈ ਵਾਰੀ ਆਪਾਂ ਪਾਣੀ ਲੱਗੇ ਤੇ ਬਾਅਦ ਜੰਮਦੀ ਆ।
ਜੰਮਦੀ ਹੈ।
ਹੁਣ ਸੁਪਰ ਸੀਡਰ ਗੱਲ ਜਿਹੜੀ ਕੋਈ ਸਿਆੜ ਤੇਰਾ ਰਹਿ ਗਿਆ, ਹਵਾ ਪੈ ਗਈ, ਦਾਣਾ ਸੁੱਕ ਚ, ਉਹ ਪਾਣੀ ਲੱਗੇ ਤੇ ਤੁਰਿਆ ਆਉਣਾ।
ਹਾਂ। ਹੂੰ ਹੂੰ ਉਹ ਤਾਂ ਹੈ।
ਪਾਣੀ ਨੂੰ ਮੈਂ ਗੰਨੇ ਕਰਕੇ ਨਹੀਂ ਤਾਂ ਲਾਉਂਦਾ, ਗੰਨਾ ਜੰਮਣਾ ਤਾਂ।
ਅੱਛਾ।
ਮੈਂ ਕਿਹਾ ਵੀ ਕਾਹਨੂੰ, ਚੱਲ ਹੁਣ ਹਫ਼ਤੇ ਤੱਕ ਪਾਣੀ ਲਾ ਦਾਂਗੇ ਜੇ ਨਾ ਜੰਮੀ।
ਹੂੰ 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 ਹੂੰ।
ਮਸਰੀ ਕਿਹੜੇ ਲੇਟ ਆ ਹਲੇ?
ਨਾ, ਲੇਟ ਤਾਂ ਕੋਈ ਨਹੀਂ ਹਲੇ।
ਮਸਰੀ ਦਾ ਤਾਂ ਬਹੁਤ ਟਾਈਮ ਆ ਹਲੇ।
ਹੂੰ ਹੂੰ ਪਾਣੀ ਨੂੰ ਲਾ ਲਿਆ ਪਹਿਲਾਂ ਇੱਕ ਗੰਨੇ ਨੂੰ ਇਹਨੂੰ?
ਹਾਂ, ਉਹ ਤਾਂ ਉਦੋਂ ਹੀ ਲਾਇਆ ਤਾ ਜਦੋਂ ਬੀਜਿਆ ਤਾ।
ਬੀਜਿਆ। ਅੱਛਾ। ਚਲੇ ਕਿਹੜੇ ਜੰਮਣਾ ਗੰਨਾ ਹੁਣ ਇਹ?
ਨਹੀਂ ਜੰਮਿਆ ਹੋਣਾ ਗੰਨਾ, ਉਨਾ ਨਹੀਂ ਜੰਮਣਾ, ਉਹ ਜੰਮਿਆ ਹੋਣਾ।
ਉਹ ਤੁਰ ਪੈਣਾ, ਧਰਤੀ 'ਚ ਪਿਆ ਜੀ ਵੀ।
ਜੰਮੂਗਾ ਯਾਰ, ਪਿਛਲੀ ਵਾਰੀ ਕਿੰਨਾ ਜੰਮਿਆ ਵੈਸਾ।
ਆਹੋ।
ਟਾਈਮ ਲੱਗਣਾ ਇਹਨੂੰ ਥੋੜਾ ਜਿਹਾ।
ਹੂੰ ਹੂੰ ਪਰ ਠੰਡ ਕਰਕੇ ਰੁਕ ਜਾਂਦਾ ਨਾ।
ਜਿੱਕਣਾ ਇਹ ਪਿਛਲੇ ਨਾਲੋਂ ਹਫ਼ਤਾ ਕੁ ਲੇਟ ਆ, ਇੰਨੇ ਜੇ ਜਰਮੀਨੇਸ਼ਨ ਦਾ ਫਰਕ ਪੈ ਗਿਆ।
ਅੱਛਾ। ਹੂੰ ਹੂੰ
ਜਿਹੜਾ ਪਿਛਲੇ ਸਾਲ ਹਫ਼ਤਾ ਪਹਿਲਾਂ ਤਾਂ ਉਹਦੀ ਜਰਮੀਨੇਸ਼ਨ ਬਹੁਤ ਜ਼ਿਆਦਾ ਸੀ, ਇਹਦੀ ਜਰਮੀਨੇਸ਼ਨ ਇੰਨੇ ਚ ਘਟ ਗਈ ਹਫ਼ਤੇ 'ਚ, ਕਿਉਂਕਿ ਮੌਸਮ ਠੰਡਾ ਆ ਗਿਆ।
ਹੂੰ। ਹਾਂ ਹਾਂ, ਫਰਕ ਤਾਂ ਇਹ ਤਾਂ ਹੈ। ਹੋਰ ਮਿਲ ਵੀ ਤਿਆਰੀ ਹੈ, ਕਹਿੰਦੇ ਆ ਗਿਆ ਨੋਸਟ 4 ਤਰੀਕ ਦਾ ਹੈ।
ਚਾਰ ਕਿਹੜੇ ਅੱਜੇ ਆ ਹਲੇ।
ਚਲ ਹੈਗੇ 5-6 ਦਿਨ ਵਿੱਚ।
5-6 ਦਿਨ ਪਏ ਆ ਹਲੇ।
ਹਾਂ ਹਾਂ।
ਇਹ ਤਾਂ ਹੈ ਹੀ।
ਪਹਿਲਾਂ ਕਿੱਦਾਂ ਵੱਡਾ ਲਾਉਣਾ?
ਹੈਂ?
ਵੱਡਾ ਪਹਿਲਾਂ।
ਪਹਿਲਾਂ ਤਾਂ ਉਹ ਖੱਤੀ ਚੱਕਣੀ ਪਹਿਲਾਂ ਬਸ, ਜਿਹੜੀ ਖਰਾਬ ਜੀ ਆ ਉਹ।
ਉੱਪਰ, ਅੱਛਾ, ਉੱਪਰਲੀਆਂ। ਠੀਕ ਠੀਕ ਆ। ਫਿਰ ਤੇਰੇ ਕੋਲ 2 ਕਿੱਲੇ, 2 ਕਿੱਲੇ ਹੈ ਨਾ?
ਹੂੰ।
ਠੀਕ ਆ।
ਅੱਧਾ ਕਿੱਲਾ ਉੱਧਰ, 2.5 ਕਿੱਲੇ ਆ।
ਹਾਂ ਹਾਂ ਹਾਂ। ਕਣਕ ਲੋਟ ਆ ਗਈ ਹੈ ਜਬੀ ਹੈ।
ਜਵੀ ਆ।
ਅੱਛਾ, ਪਾਣੀ ਲਾਤਾ ਇਹਨੂੰ ਵੀ ਹੈ?
ਹਾਂ, ਪਰਸੋਂ ਹੀ ਲਾਇਆ ਤਾ ਹਲੇ।
ਅੱਛਾ, ਇਹ 'ਚ ਵੀ ਗੰਨਾ ਬੀਜਣਾ ਫਿਰ ਜਬੀ ਵੱਢ ਕੇ?
ਹੂੰ।
ਠੀਕ ਆ।
ਪਹਿਲਾਂ ਇੱਥੇ ਤੱਕ ਸਲਾਹ ਤੀ, ਇੰਨਾ ਕੁ ਬੀਜ ਘਟ ਗਿਆ ਵੀ ਉਹ ਡੌਲ ਤੱਕ ਅੱਧਾ ਕਿੱਲਾ ਹੋ ਜਾਂਦਾ।
ਹਾਂ ਹਾਂ ਹਾਂ। ਅੱਛਾ।
ਇੰਨਾ ਜੇ ਬੀਜ ਤਾਂ ਉਰੇ ਤੱਕ ਬੀਜ ਤਾਂ ਚੱਲ।
ਇਹ ਦੂਆ ਦੂਆ ਬੀਜ ਪਾ ਕੇ ਵਾਲ ਪੂਰਾ ਕਰ ਲੈਣਾ ਤਾਂ।
ਕਾਹ ਨੂੰ ਫੇਰ ਬੀਜ ਲੂੰਗੇ ਤਾਂ ਕਿਆ ਹੋ ਗਿਆ।
ਆਹੋ ਚੱਲ।
ਨਾਲੇ ਉਦੋਂ ਫਿਰ ਬੰਦੇ ਥੋੜ੍ਹੇ ਤੇ ਸੀ ਸਾਡਾ, ਊਂ ਵੀ ਮੈਂ ਕਿਹਾ ਚੱਲਣ ਦੇ ਇੰਨਾ ਕੁ।
ਹਾਂ ਹਾਂ, ਇਹ ਤਾਂ ਹੈ।
ਚੱਲ ਜੰਮੇ ਹੋਣੀ ਆਉਂਦਾ।
ਹੂੰ ਹੂੰ। ਹੋਰ ਕਿਆ ਕਰਦਾ ਅੱਜ?
ਬਸ ਕੁਛ ਨੀ।
ਚਲਾ ਜਾ, ਘੁਮਾ ਕੇ ਲਿਆਵਾਂ।
ਨਹੀਂ, ਠੰਡ 'ਚ ਮੋਟਰਸਾਈਕਲ ਵੀ ਨਹੀਂ ਚੱਲਦਾ ਕਿਤੇ ਨਾ।
ਨਹੀਂ ਨਹੀਂ, ਮਾੜਾ ਸਕੂਲ ਮੈਂ ਜਾ ਕੇ ਆਉਣਾ ਵਾ, ਕੰਮ ਵੀ ਕੁਛ ਨਹੀਂ ਹੈਗਾ, ਬਸ ਪੇਰੈਂਟ ਮੀਟਿੰਗ ਹੈ, ਬਸ ਸਾਈਨ ਕਰਕੇ ਆਉਣੇ ਬਸ।
ਹਾਂ। ਹੂੰ। ਅੱਛਾ।
ਸਕੂਲਾਂ ਨੂੰ ਆਏ ਹੁੰਦਾ ਵੀ ਮੈਂ ਜੇ ਮਾਂ ਬਾਪ ਆਉਂਗੇ ਬਹਾਨੇ ਗੱਲ ਤਾਂ ਫੀਸ ਤਾਰ ਜੂਗੇ।
ਨਾਲੇ ਫੀਸ ਆ ਜੂਗੇ, ਨਾਲੇ ਚਾਹੀਦੀ ਹੈ ਪੇਰੈਂਟ ਮੀਟਿੰਗ, ਪਤਾ ਲੱਗਦਾ ਰਹਿੰਦਾ।
ਹਾਂ ਬਾਈ। ਹਾਂ ਹਾਂ, ਇਹ ਤਾਂ ਹੈ।
ਹੂੰ।
ਹੋਰ ਗੁੜ ਤਾਂ ਕੱਢ ਲਿਆ ਕੱਲ ਹੈ?
ਗੁੜ ਕੱਢ ਲਿਆ।
ਠੀਕ ਹੈ।
ਫੇਰ ਕੱਢਾਂਗੇ ਕੱਲ ਨੂੰ, ਦੇਖਦੇ ਆ।
ਅੱਛਾ।
ਸਲਾਹ ਹੈ ਪਰਸੋਂ ਨੂੰ।
ਆਹੋ, ਕੱਲ੍ਹ ਨੂੰ ਕੱਢੂੰਗਾ ਫਿਰ।
ਕੱਲ ਨੂੰ ਸਾਰੀ ਦਿਹਾੜੀ ਘੜਨਾ, ਫਿਰ ਘੜੀਏ 40-50 ਭਰੀਆਂ।
ਠੀਕ ਠੀਕ ਹੈ।
5-6 ਬੱਤਾਂ ਫਿਰ ਸਵੇਰ ਤੇ ਸ਼ਾਮ ਤੱਕ ਦੱਬ ਕੇ ਕੱਢੀਏ।
ਹਾਂ ਹਾਂ, ਇਹ ਤਾਂ ਹੈ।
ਦੇਖੀਏ ਤਾਂ ਸਹੀ ਖਰਚਾ ਪਰਚਾ ਕਿੰਨਾ ਆਉਂਦਾ, ਕਿਆ ਹੁੰਦਾ।
ਹਾਂ ਹਾਂ।
ਇੱਕ ਬੱਤ ਪਰ ਤਾਂ ਖਰਚਾ ਪੈਣਾ ਹੀ ਬਹੁਤ ਆ।
ਹੂੰ ਹੂੰ ਹੂੰ।
ਠੀਕ ਹੈ ਕਿ ਨਹੀਂ? ਫਿਰ ਐਂ ਪੰਜ ਚਾਰ ਬੱਤਾਂ ਕੱਢਾਂਗੇ ਤਾਂ ਸਹੀ ਸਵੇਰ ਤੇ ਸ਼ਾਮ ਤੱਕ।
ਇਹ ਤਾਂ ਹੈ।
ਚੱਲ
ਚੱਲ ਚੱਲੀਏ ਫਿਰ, ਜਾਈ ਖੜੇ ਖੜੇ।
ਚੱਲ ਦੇਖਦੇ ਆ, ਕੋਈ ਨਹੀਂ।
ਪਹਿਲਾਂ ਇਹ ਬਿਲਡਿੰਗ ਤੀ, ਹੁਣ ਨਵੀਂ ਬਿਲਡਿੰਗ ਬਣ ਰਹੀ ਹੈ ਜੀ। ਬਹੁਤ ਵਧੀਆ ਸਕੂਲ ਬਣ ਗਿਆ ਹੁਣ ਇਹ। ਚਲੋ ਅਗਲੀਆਂ ਨਵੀਆਂ ਕਲਾਸਾਂ ਤੱਕ ਚਾਲੂ ਹੋ ਜਾਊਗਾ ਇਹ ਨਾ। ਪੂਰੀ ਵਧੀਆ ਬਿਲਡਿੰਗ ਬਣ ਗਈ ਜੀ। ਚਲੋ ਦੇਖਦੇ ਜੀ ਬਾਕੀ ਫਿਰ। ਇਹ ਭੈਰੋ ਮਾਜਰੇ ਨਹਿਰ ਦੇ ਉੱਪਰ ਹੈ ਜੀ ਇਹ। ਨਹਿਰ ਆ ਗਈ ਜੀ ਭੁੱਜ ਮਾਜਰੇ ਲਈ ਉਹ ਪਰਲੇ ਪਾਸੇ। ਇਹ ਭੈਰੋ ਮਾਜਰੇ ਤੇ ਚਮਕੌਰ ਸਾਹਿਬ ਰੋਡ ਗਿਆ, ਉਹਦੇ ਪਰੇ ਸਕੂਲ ਹੈ ਇਹ। ਉਹ ਹੈਗੀ ਸਕੂਲ ਹੈ ਥੋੜ੍ਹਾ ਜਿਹਾ ਜਿਵੇਂ ਕਿ ਸੁੰਨਮਸਾਨ ਜਗ੍ਹਾ ਵਿੱਚ ਨੂੰ ਇਹ ਹੈ, ਪਰ ਸਕੂਲ ਬਹੁਤ ਵਧੀਆ ਏ, ਪੜ੍ਹਾਈ ਵੀ ਵਧੀਆ ਹੈ ਨਾ, ਅਤੇ CBSE board school ਹੈ। ਚਲੋ ਚੱਲਦੇ ਹਾਂ ਜੀ ਬਾਕੀ ਘਰ ਨੂੰ।
ਲਓ ਜੀ, ਇਹ ਭੈਰੋ ਮਾਜਰਾ ਪਿੰਡ ਆ ਗਿਆ ਜੀ। ਜਿਹੜੀ ਭੈਰੋ ਮਾਜਰੇ ਪਿੰਡ ਤੇ ਚਮਕੌਰ ਸਾਹਿਬ ਨੂੰ ਸੜਕ ਜਾਂਦੀ ਹੈ, ਉਹਦੇ ਉੱਪਰ ਹੈ ਸਕੂਲ ਇਹ, ਸ਼੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ। ਚਲੋ ਵਧੀਆ ਸਕੂਲ ਹੈ। ਅਜਾ ਨੇ ਵੀ ਪਹਿਲਾਂ 10 ਉੱਥੇ ਹੀ ਕਰੀਆਂ ਹੈ ਅਤੇ ਰਹਿਮਤ ਵੀ ਸ਼ੁਰੂ ਤੋਂ ਉੱਥੇ ਲਾਇਆ ਪਾਏ, ਕਦੇ ਸਕੂਲ ਨਹੀਂ ਬਦਲਿਆ ਉਹਦਾ। 8ਵੀਂ ਕਲਾਸ 'ਚ ਹੋ ਗਿਆ ਉਹ ਅਤੇ ਸ਼ੁਰੂ ਨਰਸਰੀ ਤੋਂ ਹੀ ਉੱਥੇ ਪੜ੍ਹਦਾ ਇਹ, UKG 'ਤੇ। ਇਹ ਬਹੁਤ ਵਧੀਆ ਸਕੂਲ ਹੈ ਜੀ। ਇਹ ਭੈਰੋ ਮਾਜਰਾ ਪਿੰਡ ਹੈ। ਭੈਰੋ ਮਾਜਰੇ 'ਤੇ ਫਿਰ ਜਿਹੜੀ ਇਹ ਸੜਕ ਮੁੜ ਗਈ ਹੈ, ਇਹ ਜਗਤਪੁਰ ਨੂੰ ਚਲੀ ਜਾਂਦੀ ਹੈ ਅਤੇ ਆਹ ਸਾਹਮਣੇ ਸਿੱਧੀ ਭੁੱਜ ਮਾਜਰੇ ਨਿਕਲ ਜਾਂਦੀ ਹੈ। ਇਹੀ ਲੋਟ ਰਹਿੰਦੀ ਸਾਨੂੰ, ਭੁੱਜ ਮਾਜਰੇ ਸਿੱਧਾ ਚੌਂਤੇ ਨੂੰ ਹੋ ਕੇ ਪਿੰਡ ਚਲੇ ਜਾਈਦਾ। ਚਲੋ ਮਿਲਦੇ ਹਾਂ ਬਾਕੀ ਪਿੰਡ ਜਾ ਕੇ। ਲਓ ਜੀ, ਆ ਗਏ ਜਾ ਕੇ ਰਹਿਮਤ ਦੇ ਸਕੂਲ 'ਚ, ਘਰ ਆ ਗਿਆ ਤਾਂ। ਮਿਲੋ ਜੀ ਪਹਿਲਾਂ ਤਾਂ ਰਹਿਮਤ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਸ਼ਿਕਾਇਤ ਲਾਈ ਉਹਨਾਂ ਨੇ ਤੇਰੀ? ਹੈਂ, ਹੈਗੀ ਸ਼ਿਕਾਇਤ ਕੋਈ? ਅੱਛਾ, ਉਹਨੇ ਪੜ੍ਹਾਈ ਨੂੰ ਕਿਹਾ ਵੀ ਪੜ੍ਹ ਥੋੜ੍ਹਾ ਜਿਹਾ ਹੋਰ, ਹੈਂ, ਵੀ ਜੇ ਥੋੜ੍ਹਾ ਜ਼ੋਰ ਹੋਰ ਲਾਊਂਗਾ ਨਾ ਫਿਰ ਤੇਰੀ ਫਸਟ ਜਾਂ ਸੈਕਿੰਡ ਪੋਜੀਸ਼ਨ ਆ ਜਾਊਗੀ, ਨਹੀਂ ਤਾਂ ਫਿਰ ਪਾਸੇ ਹੋਣਾ ਜੇ ਨਾ ਜ਼ੋਰ ਲੱਗਿਆ। ਪੜੂੰਗਾ ਚੰਗੀ ਤਰ੍ਹਾਂ? ਲਓ ਜੀ, ਪੜ੍ਹਨੇ ਨੂੰ ਤਾਂ ਕਹਿੰਦੇ ਠੀਕ ਹੈ, ਵੀ ਥੋੜ੍ਹੀ ਜਿਹੀ ਹੋਰ ਮਿਹਨਤ ਦੀ ਲੋੜ ਹੈ, ਵੀ ਫੇਰ ਸ਼ਾਇਦ ਕੋਈ ਪੋਜੀਸ਼ਨ ਆਈ ਜਾਵੇ। ਚਲੋ ਇਹ ਤਾਂ ਪੜ੍ਹਾਉਣਾ ਫਰਜ਼ ਹੈ ਸਾਡਾ ਤਾਂ, ਬਾਕੀ ਪੜ੍ਹਨਾ ਇਹਦੇ ਹੱਥ ਹੈ। ਹੈਂ, ਪੜ੍ਹਿਆ ਕਰੂੰਗਾ? ਅੱਛਾ, ਹੁਣ ਕੱਲ੍ਹ ਦੀ ਛੁੱਟੀ ਫਿਰ, ਹੈਂ? ਠੀਕ ਹੈ। ਲਓ ਜੀ, ਰਹਿਮਤ ਵੈਸੇ ਛੁੱਟੀ ਛੱਟੀ ਬਹੁਤ ਘੱਟ ਕਰਦਾ ਸਕੂਲ 'ਤੇ, ਜਿੱਦਾਂ ਕਿਤੇ ਕੋਈ ਪ੍ਰੋਗਰਾਮ ਜ਼ਰੂਰੀ ਉਹ ਹੁੰਦਾ ਏ ਤਾਂ ਕਰਦਾ ਏ, ਨਹੀਂ ਇਹਦੀਆਂ ਛੁੱਟੀਆਂ ਵੀ ਬਹੁਤ ਘੱਟ ਹੈ। ਚਲੋ ਵੈਸੇ ਪੜ੍ਹਾਈ ਨੂੰ ਠੀਕ ਹੈ। ਸਾਰੇ ਮਾਸਟਰਾਂ ਕੋਲ ਘੁੰਮਿਆ ਆਇਆ ਤਾਂ ਮੈਂ, ਸਾਰੇ ਕਹਿੰਦੇ ਵੀ ਚਲੋ ਠੀਕ ਆ ਪੜ੍ਹਾਈ ਨੂੰ ਤਾਂ। ਹੋਰ ਵਧੀਆ ਨਾ ਕੰਮ ਸਕੂਲ ਦਾ ਮਿਲ ਗਿਆ, ਹੋ ਗਿਆ? ਚੱਲ ਠੀਕ ਆ ਫਿਰ, ਕਰ ਲੈ ਕੰਮ ਆਪਣਾ ਕੋਈ ਰਹਿ ਗਿਆ। ਲਓ ਜੀ ਪੰਮੇ, ਆ ਰਹੀਆਂ ਕਿਹੜੇ ਜ਼ਮਾਨੇ ਦੀ ਕੱਢ ਲਈਆਂ?
ਮੇਰੀ ਨਹੀਂ ਹੈਗੀ ਇਹ।
ਤੇਰੀ ਉਹ ਹੈ, ਆਹ ਕਿਹਦੀ ਹੈ?
ਪੁੱਛ ਲੈ ਸੋਨੀ ਨੂੰ। ਇਹ ਮੇਰੀ ਆ।
ਕਾਲੇ ਬਲੌਗ ਆ, ਕਾਲੇ ਬਲੌਗਰ ਦੀ ਆ।
ਅੱਛਾ,
ਹਾਂ, ਕਾਲੇ ਦੀ।
ਉਹ ਤਾਂ ਮੇਰੀ ਤਾਂ।
ਇਹ ਕਾਲੇ। ਅੱਛਾ, ਅੱਜ ਬੜੀਆਂ ਤਿੱਖੀਆਂ ਕਰਾਉਣ ਲੱਗੇ ਹੋ, ਜੈਲਾ ਵੀ ਚੱਕੀ ਖੜਾ ਆ ਰਹੀ।
ਉਹ ਕਰੀਏ ਕਿਆ ਹੁਣ, ਕਿਆ ਉਧਰ ਸ਼ਾਂਘਾਈ ਚੱਲਦੀ ਆ।
ਆ ਗਏ ਨੇ ਹੁਣ।
ਅੱਛਾ।
ਹੋਰ ਕਹਿੰਦਾ ਹੁਣ ਇਹਨਾਂ ਕਾ ਲੜਾਈ ਕਰਨੀ ਆ ਅਸੀਂ।
ਸੋਨੀ।
ਕਿੰਨਾ ਕਿੰਨਾ ਦੇ ਲਾ ਪੌੜੀ ਵੱਜੀ ਜਾਂਦੀ ਆ। ਹਾਲੀ ਆਏ ਹੋ ਗਈ। ਉਹ ਕਹਿੰਦੇ ਨਾ ਕਿ ਲੜਾਈ ਕਰਨੀ ਕਾ ਸੋਨੀ।
ਭਾਈ ਪੰਮੇ ਦੀ ਯਾਰੀ ਚ ਪਾਤੀ ਜ਼ਿੰਦਗੀ।
ਹਾਂ, ਇੱਕ ਪਾਸੇ ਲਾਈ, ਦੂਏ ਪਾਸੇ ਲਾਈ।
ਹਾਂ ਜੀ, ਕੋਬਰੇ ਇਹਨੇ ਲੱਗਿਆ ਵਾ।
ਤੇਲ ਲਾ ਕੇ ਰੱਖੇਗਾ ਬਾਬੇ ਹੈ।
ਹੈ ਬਈ, ਇੱਕ ਪਾਸੇ ਲਾਤੀ, ਦੂਏ ਪਾਸੇ ਤੇ ਨਹੀਂ ਲਾਈ।
ਕੋਈ ਤਾਂ ਇੱਕ ਨਹੀਂ।
ਦੂਏ ਦੂਏ ਪਾਸੇ ਸ਼ਾਮ ਨੂੰ ਲਾਉਂਦੇ ਹੁੰਦੇ ਆ।
ਅੱਛਾ,
ਸਵੇਰੇ ਸਵੇਰੇ ਇੱਕ ਪਾਸੇ ਤੇ।
ਜਾਂ ਦੇਖੀਏ ਚਲਾ ਕੇ ਚੱਲਦੀ ਤੇਰੇ ਕੋਲ।
ਲੈ ਮਾਰ।
ਜਿਹੜਾ।
ਇਹ ਨਾ ਖਰਾਬ ਹੋ ਜਾਂਦੀਆਂ ਸਾਲੀਆਂ ਜਾਂ ਇਹਦੇ ਨਾਲ।
ਹਾਂ ਹਾਂ, ਹੈ ਦੇ ਕਰੀ ਉਹ ਫਰਕ ਪੈਂਦਾ ਹਨਾ।
ਮੈਂ ਤਾਂ ਚਲਾਈਏ ਨਾ, ਅੱਜ ਚਲਾਉਣੀ ਆ, ਕੱਲ ਦੀ ਦੂਈਓ ਚੱਲਦੀ ਸੀ।
ਬਹੁਤ। ਹੈਂ,
ਦੇਖ ਲੈ ਕਿੰਨਾ ਮਾਲ ਉਤਰਿਆ ਸਾਫ਼ ਕਰੇ ਤੇ ਹੀ।
ਚਟਿਆ ਸੀ ਇਹਨੇ ਖਾ ਲੈਣੀ ਸੀ। ਨਹੀਂ
ਹਾਂ,
ਮੈਂ ਨਾ ਦੂਈਓ ਚੱਲਦੀ ਆ ਟਰੈਕਟਰ।
ਸੋਨੀ ਨੇ ਵੀ ਹਜ਼ਾਰ ਬਣਾਇਆ ਵਾ ਇਹਦੇ ਵਾਸਤੇ, ਆਰੀ ਵਾਸਤੇ ਹੀ। ਬਾਂਗ।
ਇਹਨਾਂ ਕੋਲ ਨਹੀਂ ਹੋਊਗਾ, ਹੋਰ ਸਾਡੇ ਕੋਲ ਹੋਊਗਾ ਇੱਥੇ।
ਨਹੀਂ ਨਹੀਂ, ਆ ਬਾਂਗ ਦੀ ਗੱਲ ਕਰਦਾ, ਬਾਂਗ।
ਉਹ ਆਓ ਫਿਰ।
ਹਾਂ ਬਾਈ, ਇਹ ਬਾਂਗ ਬਹੁਤ ਪੁਰਾਣੀ ਆ।
ਤੂੰ ਨਹੀਂ ਦੱਸਦੇ ਇਹਨੂੰ ਯਾਰ, ਕਿਹੜੀਆਂ ਗੱਲਾਂ ਕਰਦਾ।
ਗੱਲਾਂ ਤਾਂ ਮੈਂ ਕੋਈ ਨਹੀਂ ਕਰਦਾ।
ਜੇ ਸੋਨੀ ਕੋਲ ਨਹੀਂ ਹਥਿਆਰ ਹੋਊਗੇ, ਹੁਣ ਸਾਡੇ ਕੋਲ ਹੋਊਗੇ।
ਕਿਆ ਪਤਾ ਤੇਰੇ ਵਰਗੇ ਦਾ।
ਨਹੀਂ ਰੱਖੇ ਵੇ ਤਾਂ ਹੁੰਦੇ ਇਹਨਾਂ ਨੇ ਵੀ ਐਮਰਜੈਂਸੀ ਜਾਣੀ।
ਹਾਂ,
ਨਾ ਨਾ, ਇਹ ਰੱਖਦਾ ਤਾਂ ਮੇਰੇ ਤੇ ਨਹੀਂ ਅਜੇ ਕੰਮ ਹੁੰਦਾ ਜੇ ਬਿੰਦਰ ਕਰੀ ਜਾਂਦਾ। ਉਹ ਦੇਖ ਲੈ, ਚੱਕ ਲਾ ਰਹੀ ਆ,
ਕਾਲੇ ਦੀ ਹੈ, ਕਾਲੇ ਦੀ।
ਲੜ ਕੇ ਦੇਖ ਲਾ, ਆਰੀ ਚੱਕ ਲਾ।
ਹਾਂ,
ਬਾਈ ਕਾਲੇ ਕੋਲ ਆ ਰਹੀ ਆ, ਬਹੁਤ ਵਧੀਆ, ਕੱਲ ਆਈ ਆ ਉਹਦੀ।
ਅੱਛਾ,
ਹੈ ਨਜ਼ਾਰੇਦਾਰ ਆ ਬਈ, ਇਹ ਖੁਸ਼ ਹੋਏ ਪਏ ਆ। ਚਾਹੇ 70 ਫੁੱਟ ਤੱਕ ਲੈ ਜਾ ਲੰਬੀ ਇਹਨੂੰ,
ਕਿੱਡੀ ਕਾ ਉਹ?
70 ਫੁੱਟ
ਜਿੰਨੀ ਮਰਜ਼ੀ ਲੈ ਜਾ 70 ਫੁੱਟ ਤੱਕ।
ਅੱਛਾ, ਬਰੰਡਾ ਬੰਨਿਆ ਵਾ।
ਖੁੱਲਦੀ ਆ, ਨਾ ਨਾ ਖੁੱਲਦੀ ਆ, ਬਾਹਰ ਤੇ ਆਈ ਆ ਉਹਨੂੰ।
ਹਾਂ, ਅੱਛਾ
ਨਾਲ ਉਹਨੂੰ ਕਟਰ ਵੀ ਇੰਨਾ ਕੁ, ਰੱਸੀ ਆ ਨਾਲ। ਜੇ ਬਰੀਕ ਕਟਾਣੀ ਆ ਤਾਂ ਰੱਸੀ ਖਿੱਚਦਾ, ਕੱਟ ਗੇੜ ਦੇਣੀ ਨਾ ਥੱਲੇ।
ਅੱਛਾ, ਗਹਿਰੇ ਕਟਰ। ਠੀਕ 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 ਹੈ।
ਬਹੁਤ ਵਧੀਆ ਆ ਰਹੀ ਆ ਬਾਈ।
ਚੱਲ ਪਤਾ ਲੱਗ ਗਿਆ ਹੈ ਵੀ,
ਹਾਂ, ਆ ਰਹੀ ਬਹੁਤ ਵਧੀਆ।
ਮੈਂ ਪਤਾ ਲੱਗ ਗਿਆ ਉਹਦੇ ਕੋਲ ਹੈਗੀ ਹੈ।
ਕੱਲ ਚੱਲਦੀ ਸੀ।
ਚਲਾ ਗਿਆ ਇਹਦਾ ਚੇਲਾ।
ਮੈਂ ਕਹਿੰਦਾ ਦੂਆ ਆ ਗਿਆ, ਅਮਨ ਵੀ ਕਹਿਣ ਲੱਗ ਗਿਆ ਹੁਣ।
ਅੱਛਾ,
ਇਹ ਆਏ ਨਹੀਂ ਉਹ
ਅੱਜ
ਉਹਦਾ ਧਾਨ ਵੱਢੇ
ਤੇਲ ਚੋਰੀ ਜੇ ਆ ਗਿਆ ਹੋਵੇ ਨਾ।
ਹੁਣ ਵਿਹਲਾ ਹੋ ਗਿਆ ਨਾ, ਹੁਣ ਰੇਰੂ ਪੈ ਗਏ ਕਹਿੰਦਾ।
ਅੱਛਾ, ਕਣਕ ਬਜਾਈ ਹੋ ਗਈ ਹੈ।
ਆ, ਸਪਰੇਆਂ ਆਉਣ ਲੱਗ ਜਾਣੀਆਂ, ਫਿਰ ਧੁੰਦ ਪੈਣ ਲੱਗ ਜਾਣੀ ਇੰਨੇ ਨੂੰ।
ਉਹੀ ਤਾਂ ਗੱਲ ਆ।
ਆ ਦੇਖ ਲਓ ਜਿਹਦਾ ਚੇਲਾ ਵੇਲਾ ਇਹਦਾ। ਉਹ ਤੇਰਾ ਹੁਣ ਟਾਈਮ ਹੋਇਆ ਆਉਣ ਦਾ?
ਉਹ ਸੀ ਵੱਲ ਕੇ ਦੇਖੀ
ਉਸਤਾਦ ਕੱਲਾ ਆਇਆ, ਦੇਖ ਕੱਦਾ ਆਇਆ, ਦੇਖ ਲੈ। ਟਾਈਮ ਦੇਖ ਕਿੰਨਾ ਹੋ ਗਿਆ। ਆ ਲਾਈਟ ਬੰਦ ਕਰ।
ਲੈ, ਦੇਖ, 1 2 3 4 5 6 7 8 9 10 11 12 13 ਸਟੇਟਸ ਲੱਗੇ ਹੋਏ ਆ।
ਮੇਰੇ ਕਹਿਣ ਲੱਗਿਆ ਉਹਨੂੰ ਥੋੜੇ ਆ ਅੱਜ ਦਾ ਯਾਰ, ਘੱਟ ਆ।
ਨਹੀਂ ਨਹੀਂ, ਘੱਟ ਲਾਈ ਕਰ। ਚੱਕ ਲਾ, ਤੂੰ ਵੀ ਲਾ ਦੇ। ਹਾਂ, ਇਹਨੂੰ ਸਾਫ਼ ਕਰ ਮਾੜੀ ਜਾ, ਦੇਖ ਲਿਬੜੀ ਪਈ, ਧੋ ਕੇ ਲਿਆ ਇਹਨੂੰ
ਤੁਹਾਨੂੰ ਕਿਤੇ ਇਹਦਾ ਹੋਗਾ ਨਾ ਕੂਲਰ ਦੇ ਛਾਂਗੜੇ ਦੇ ਨਾਲ।
ਮਾੜੀ, ਤਾਂ ਹੀ ਲੱਗੂਗੇ।
ਹਾਂ ਹਾਂ, ਉਧਰ ਮੂੰਹ ਕਰਕੇ ਗੱਲ ਕਰਨਾ।
ਨਾ, ਮੈਂ ਨਹੀਂ ਕਰਨੀ ਹੈਗੀ।
ਉਹ ਆ ਗਿਆ ਮਿਸਤਰੀ, ਆ ਗਿਆ, ਉਹ ਦੇਖ
ਜਿਹੜਾ
ਗੰਗਾ। ਉਹ ਕੱਲੇ ਢਿੱਲਾ ਜਿਹਾ ਲੱਗਦਾ ਤਾ ਸ਼ਾਮ ਨੂੰ ਮੈਨੂੰ।
ਗੰਗਾ ਰਾਮ।
ਕਰਦੇ ਸਾਫ਼। ਹਾਂ ਹਾਂ ਹਾਂ, ਇਹ ਕਰਦੇ।
ਨਾ ਯਾਰ, ਆਇਆ ਬੜਾ ਮਿਹਨਤ ਕਰਨੀ ਹੈਗਾ ਅੰਕਲ ਹੋਰ ਤਾਂ ਨਹੀਂ ਹੈਗਾ ਕੰਮਾਂ ਨੂੰ ਯਾਰ। ਉਹ ਖੜਾ ਏ, ਉਹਦੇ ਖੜਾ, ਉਹਦੇ ਆਉਂਦਾ ਇੱਕ।